ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page Punjabi ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਅੱਜ ਦੀ ਵੀਡੀਓ ਮੈਂ ਦਸਵੀਂ ਜਮਾਤ ਪੰਜਾਬ ਸਕੂਲ ਸਿੱਖਿਆ ਬੋਰਡ, ਜਿਸ ਦੇ ਤੇਰਾਂ ਫਰਵਰੀ ਤੋਂ ਪੇਪਰ ਸ਼ੁਰੂ ਹੋ ਰਹੇ ਹਨ ਜੀ। ਪਹਿਲਾ ਪੇਪਰ ਉਹਨਾਂ ਦਾ ਪੰਜਾਬੀ ਏ ਹੈ। ਅੱਜ ਪੰਜਾਬੀ ਏ ਦਾ ਨਮੂਨਾ ਪੇਪਰ ਕਹਿ ਲਓ ਜਾਂ ਗੈਸ ਪੇਪਰ, ਉਸ ਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਾਂਗੀ। ਦੇਖੋ, ਪੰਜਾਬੀ ਏ ਕੁੱਲ ਸਮਾਂ ਤੁਹਾਨੂੰ ਤਿੰਨ ਘੰਟੇ ਹੀ ਮਿਲਣਾ ਹੈ ਤੇ ਕੁੱਲ ਅੰਕ ਨੇ ਜੀ ਪੈਂਹਠ। ਪਹਿਲਾ ਪ੍ਰਸ਼ਨ ਜਿਹੜਾ ਕਿ ਰਾਖਵਾਂ ਹੈ, ਲਿਖਾਈ ਹੈ ਜੀ ਸੁੰਦਰ, ਪੰਜ ਨੰਬਰ ਦੇ ਨੇ ਤੇ ਪੇਪਰ 'ਚ ਲਿਖਾਈ ਤੁਸੀਂ ਬਹੁਤ ਸੋਹਣੀ ਕਰਨੀ ਹੈ ਕਿਉਂਕਿ ਪੰਜਾਂ 'ਚੋਂ ਪੰਜ ਨੰਬਰ ਵੀ ਦਿੱਤੇ ਜਾਂਦੇ ਨੇ। ਦੂਜਾ ਹੈ ਜੀ ਵਸਤੂ ਨਿਸ਼ਠ ਪ੍ਰਸ਼ਨ, ਛੋਟੇ ਜਿਹੜੇ ਹੈ ਉੱਤਰ ਦੇਣੇ ਨੇ ਦੋ ਤੋਂ ਚਾਰ ਸ਼ਬਦਾਂ 'ਚ। ਪਹਿਲਾ ਪ੍ਰਸ਼ਨ ਹੈ ਜੀ, ਗੁਰੂ ਅੰਗਦ ਦੇਵ ਜੀ ਕਿਸ ਕਾਵਿ ਧਾਰਾ ਨਾਲ ਸੰਬੰਧਿਤ ਸਨ? ਚੰਡੀ ਦੀ ਵਾਰ ਦੀ ਰਚਨਾ ਕਿਸ ਨੇ ਕੀਤੀ? ਕੀ ਘਰ ਇੱਟਾਂ ਜਾਂ ਵੱਟਿਆਂ ਦੇ ਬਣੇ ਕੋਠੇ ਨੂੰ ਕਹਿੰਦੇ ਹਨ? ਰਬਾਬ ਮੰਗਾਉਣ ਦਾ ਬਿਰਤਾਂਤ ਦਾ ਲੇਖਕ ਕੌਣ ਹੈ? ਬਾਗੀ ਦੀ ਧੀ ਕਹਾਣੀ ਕਿਸ ਕਹਾਣੀਕਾਰ ਦੀ ਲਿਖੀ ਹੈ? ਕੁਲਫੀ ਕਹਾਣੀ ਦੇ ਕਿਸੇ ਇੱਕ ਪਾਤਰ ਦਾ ਨਾਂ ਲਿਖੋ। ਬਲਵੰਤ ਗਾਰਗੀ ਦੀ ਕਿਹੜੀ ਇਕਾਂਗੀ ਵੰਨਗੀ ਵਿੱਚ ਦਰਜ ਹੈ? ਸਮੁੰਦਰੋਂ ਪਾਰ ਇਕਾਂਗੀ ਅਨੁਸਾਰ ਬਲਵੰਤ ਢਿੱਲੋਂ ਹਰਦੇਵ ਦਾ ਕੀ ਲੱਗਦਾ ਸੀ? ਇੱਕ ਹੋਰ ਨਵਾਂ ਸਾਲ ਦੇ ਕਾਂਡ ਤਿੰਨ ਦਾ ਕੀ ਨਾਂ ਹੈ? ਤਿੰਨ ਕਾਂਡ ਨੇ ਇਸ ਨਾਵਲ ਦੇ, ਸਵੇਰ, ਦੁਪਹਿਰ ਤੇ ਸ਼ਾਮ। ਇੱਕ ਹੋਰ ਨਵਾਂ ਸਾਲ ਕਾਂਡ ਦੇ ਦੋ ਕਿਸੇ ਇੱਕ ਪਾਤਰ ਦਾ ਨਾਂ ਲਿਖੋ। ਪੁੱਤਰ ਦਾ ਨਾਂ ਹੈ ਤਾਂ ਪਾਤਰ ਦਾ ਲਿਖ ਲੈਣਾ, ਪੁੱਤਰ ਦਾ ਨਾਂ ਫੁੰਮਨ ਵੀ ਕਰ ਦੋਗੇ ਤਾਂ ਵੀ ਸਹੀ ਹੈ। ਦਸ ਪ੍ਰਸ਼ਨ ਨੇ ਜੀ, ਦੋ ਦੋ ਨੰਬਰਾਂ ਦੇ, ਵੀਹ ਨੰਬਰ ਦਾ ਹੋਏਗਾ। ਪ੍ਰਸ਼ਨ ਨੰਬਰ ਤਿੰਨ ਹੈ ਸਾਡੇ ਕੋਲ, ਹੇਠ ਲਿਖੇ ਕਾਵਿ ਬੰਦਾਂ ਵਿੱਚੋਂ ਕਿਸੇ ਇੱਕ ਦੀ ਪ੍ਰਸੰਗ ਸਹਿਤ ਵਿਆਖਿਆ ਲਗਭਗ ਡੇਢ ਸੌ ਸ਼ਬਦਾਂ ਵਿੱਚ ਕਰਨੀ ਹੈ। ਪਹਿਲਾ ਪ੍ਰਸੰਗ ਲਿਖਣਾ ਹੈ ਕਿ ਇਹ ਕਾਵਿ ਬੰਦ ਸਾਡੀ ਪੰਜਾਬੀ ਦੀ ਪਾਠ ਪੁਸਤਕ ਸਾਹਿਤਮਾਲਾ ਵਿੱਚੋਂ ਲਿਆ ਗਿਆ ਹੈ। ਕਿਹੜੇ ਭਾਗ ਚੋਂ ਲਿਆ ਗਿਆ ਹੈ? ਮੰਨ ਲਓ ਗੁਰਮਤਿ ਚੋਂ ਹੈ, ਕਿੱਸਾ ਕਾਵਿ ਚੋਂ ਹੈ, ਜਿਹੜਾ ਤੁਸੀਂ ਕਰਨਾ ਹੈ। ਕਵੀ ਕਿਹੜਾ ਹੈ, ਉਸ ਦੀ ਕਵਿਤਾ ਵਿੱਚੋਂ ਲਿਆ ਗਿਆ ਹੈ। ਇਹ ਤਾਂ ਹੋ ਗਿਆ ਪ੍ਰਸੰਗ। ਉਸ ਤੋਂ ਬਾਅਦ ਤੁਸੀਂ ਵਿਆਖਿਆ ਕਰਨੀ ਹੈ ਉਸ ਦੀ, ਜਿਸ ਵਿੱਚ ਤੁਸੀਂ ਸ਼ੁਰੂ ਕਰੋਗੇ ਕਿ ਇਹਨਾਂ ਕਾਵਿ ਬੰਦਾਂ ਵਿੱਚ ਜਿਹੜਾ ਹੈ ਜਾਂ ਇਸ ਕਾਵਿ ਬੰਦ ਵਿੱਚ ਕਵੀ ਕਹਿੰਦਾ ਹੈ ਕਿ ਇਸ ਦੇ ਜਿਹੜੇ ਕੁੱਲ ਅੰਕ ਨੇ ਉਹ ਪੰਜ ਹੋਣਗੇ, ਤਾਂ ਆਪਾਂ ਕਿਸੇ ਇੱਕ ਦੀ ਕਰਨੀ ਹੈ ਤਾਂ ਪੰਜ ਨੰਬਰ ਦਾ ਇੱਕ ਹੈ। ਪ੍ਰਸ਼ਨ ਨੰਬਰ ਚਾਰ ਹੈ ਜੀ ਸਾਡੇ ਕੋਲ, ਹੇਠ ਲਿਖਿਆ ਕਵਿਤਾਵਾਂ ਵਿੱਚੋਂ ਕਿਸੇ ਇੱਕ ਦਾ ਕੇਂਦਰੀ ਭਾਵ ਚਾਲੀ ਸ਼ਬਦਾਂ 'ਚ ਲਿਖਣਾ ਹੈ, ਲਗਭਗ ਚਾਲੀ ਸ਼ਬਦਾਂ 'ਚ। ਚਾਰ ਨੰਬਰ ਦਾ ਹੋਏਗਾ, ਜਿਵੇਂ ਸਤਿਗੁਰੂ ਨਾਨਕ ਪ੍ਰਗਟਿਆ ਭਾਈ ਗੁਰਦਾਸ ਜੀ, ਔਰ ਇਸ਼ਕ ਦੀ ਨਵੀਂ ਨਵੀਂ ਬਹਾਰ ਬੁੱਲ੍ਹੇ ਸ਼ਾਹ ਜੀ।
ਪ੍ਰਸ਼ਨ ਨੰਬਰ ਪੰਜ, ਹੇਠ ਲਿਖੇ ਵਿੱਚੋਂ ਕਿਸੇ ਇੱਕ ਦਾ ਸਾਰ ਲਗਭਗ ਡੇਢ ਸੌ ਸ਼ਬਦਾਂ 'ਚ ਲਿਖਣਾ ਹੈ। ਪ੍ਰਾਰਥਨਾ ਤੇ ਮਹਾਕਾਵ ਕਲੀ ਦਾ ਕਾਲੀਦਾਸ। ਪ੍ਰਾਰਥਨਾ ਦਾ ਰਾਈਟਰ ਹੈ ਡਾਕਟਰ ਬਲਵੀਰ ਸਿੰਘ, ਮਹਾਕਵੀ ਕਾਲੀਦਾਸ ਦਾ ਹੈ ਪ੍ਰੋਫੈਸਰ ਪਿਆਰਾ ਸਿੰਘ ਪਦਮ। ਤਾਂ ਤੁਹਾਨੂੰ ਲੇਖਕ ਦਾ ਨਾਮ ਨਾਲੋਂ ਨਾਲ ਦਿੱਤਾ ਹੈ, ਤੁਸੀਂ ਲਿਖ ਸਕਦੇ ਹੋ। ਹੇਠ ਲਿਖੇ ਪ੍ਰਸ਼ਨਾਂ ਵਿੱਚੋਂ ਕਿਸੇ ਦੋ ਦੇ ਉੱਤਰ ਆਪਣੀ ਪਾਠ ਪੁਸਤਕ ਦੇ ਆਧਾਰ ਤੇ ਲਿਖੋ। ਘਰ ਮਨੁੱਖ ਦੇ ਨਿੱਜੀ ਵਲਵਲਿਆਂ ਤੇ ਸ਼ਖਸੀ ਰਹਿਣੀ ਬਹਿਣੀ ਦਾ ਕੇਂਦਰ ਕਿਵੇਂ ਬਣਦਾ ਹੈ? ਅਰਦਾਸ ਕਦੋਂ ਤੇ ਕਿਉਂ ਕਰਨੀ ਚਾਹੀਦੀ ਹੈ? ਬਚਪਨ 'ਚ ਬੋਲੀ ਦਾ ਖਜ਼ਾਨਾ ਸਾਨੂੰ ਕਿਵੇਂ ਅਮੀਰ ਬਣਾ ਦਿੰਦਾ ਹੈ ਤੇ ਪੁਰਾਣੇ ਸਮੇਂ ਵਿੱਚ ਪਹਿਲਵਾਨ ਕਿਵੇਂ ਪਿੰਡਾਂ ਉੱਤੇ ਫਤਿਹ ਪ੍ਰਾਪਤ ਕਰਦੇ ਸਨ? ਦੋ ਪ੍ਰਸ਼ਨ ਕਰਨੇ ਨੇ, ਦੋ ਗੁਣਾ ਦੋ ਜਾਂ ਦੋ ਜਮ੍ਹਾਂ ਦੋ, ਚਾਰ ਨੰਬਰ ਦਾ ਛੇ ਨੰਬਰ ਪ੍ਰਸ਼ਨ ਹੋਏਗਾ। ਪ੍ਰਸ਼ਨ ਨੰਬਰ ਸੱਤ ਹੈ ਜੀ, ਹੇਠ ਲਿਖੀਆਂ ਕਹਾਣੀਆਂ ਚੋਂ ਕਿਸੇ ਇੱਕ ਕਹਾਣੀ ਦਾ ਸਾਰ ਲਗਭਗ ਡੇਢ ਸੌ ਸ਼ਬਦਾਂ 'ਚ ਲਿਖਣਾ ਹੈ ਜੀ। ਜਿਵੇਂ ਮੜੀਆਂ ਤੋਂ ਦੂਰ ਰਘਵੀਰ ਢੰਡ, ਇੱਕ ਪੈਰ ਘੱਟ ਤੁਰਨਾ ਅਜੀਤ ਕੌਰ। ਪੰਜ ਨੰਬਰ ਦਾ ਇਹ ਪ੍ਰਸ਼ਨ ਹੋਏਗਾ। ਪ੍ਰਸ਼ਨ ਨੰਬਰ ਅੱਠ ਹੈ ਜੀ, ਕਹਾਣੀਆਂ ਦੇ ਆਧਾਰ ਤੇ ਪੁੱਛੇ ਗਏ ਪ੍ਰਸ਼ਨ ਵਿੱਚੋਂ ਕਿਸੇ ਦੋ ਦੇ ਉੱਤਰ ਲਿਖਣੇ ਹਨ ਤੁਸੀਂ। ਕੁਲਫੀ ਵਾਲੇ ਦਾ ਹੋਕਾ ਸੁਣ ਕੇ ਲੇਖਕ ਕੀ ਸੋਚਣ ਲੱਗਾ? ਅਮਰੀਕ ਸਿੰਘ ਨੂੰ ਆਪਣੇ ਘਰਦਿਆਂ ਨਾਲ ਕਿਸ ਗੱਲ ਦਾ ਇਤਰਾਜ਼ ਸੀ? ਕਰਤਾਰ ਸਿੰਘ ਦੇ ਛੋਟੀ ਉਮਰੇ ਹੀ ਦੁਨੀਆ ਤੋਂ ਤੁਰ ਜਾਣ ਦੇ ਕਾਰਨ ਬੰਬ ਨੂੰ ਮਾਤਾ ਦੀਨ ਨਾਲ ਕਿਸ ਗੱਲ ਤੋਂ ਈਰਖਾ ਸੀ? ਤਾਂ ਦੋ ਜਮ੍ਹਾਂ ਦੋ, ਦੋ ਪ੍ਰਸ਼ਨ ਕਰਨੇ ਨੇ, ਚਾਰ ਅੰਕ ਦੇ ਹੋਣਗੇ। ਪ੍ਰਸ਼ਨ ਨੰਬਰ ਨੌ, ਹੇਠ ਲਿਖੇ ਪਾਤਰਾਂ ਦੇ ਵਿੱਚੋਂ ਕਿਸੇ ਇੱਕ ਪਾਤਰ ਦਾ ਪਾਤਰ ਚਿੱਤਰਨ ਕਿੰਨੇ ਸ਼ਬਦਾਂ 'ਚ ਕਰਨਾ ਹੈ? ਲਗਭਗ ਇੱਕ ਸੌ ਪੱਚੀ ਸ਼ਬਦਾਂ ਵਿੱਚ ਲਿਖਣਾ ਹੈ। ਵਜ਼ੀਰਾ ਪਾਤਰ ਹੈ, ਇਕਾਂਗੀ ਹੈ ਬੰਬ ਕੇਸ, ਮਰਸੀ, ਸਮੁੰਦਰੋਂ ਪਾਰ। ਦੋ ਇਕਾਂਗੀਆਂ ਚੋਂ ਪਾਤਰ ਲਏ ਗਏ ਨੇ, ਦੋਨਾਂ 'ਚ ਇੱਕ ਕਰਨਾ ਹੈ, ਪੰਜ ਨੰਬਰ ਦਾ ਪ੍ਰਸ਼ਨ ਹੋਏਗਾ। ਪ੍ਰਸ਼ਨ ਨੰਬਰ ਦਸ ਹੈ ਜੀ, ਹੇਠ ਲਿਖੇ ਵਾਰਤਾਲਾਪਾਂ ਵਿੱਚੋਂ ਕਿਸੇ ਇੱਕ ਵਾਰਤਾਲਾਪ ਦੇ ਪ੍ਰਸ਼ਨਾਂ ਦੇ ਉੱਤਰ ਦੇਣੇ ਨੇ। ਵਾਰਤਾਲਾਪ ਹੈ ਜੀ, ਨਹੀਂ ਤੂੰ ਭੁਲੇਖੇ ਵਿੱਚ ਰਿਹਾ ਹੈ, ਅਸ਼ੋਕ ਤੇ ਅਕਬਰ ਵਾਂਗ ਲੋਕਾਂ ਦੇ ਦਿਲਾਂ ਨੂੰ ਜਿੱਤਣ ਨਾਲ ਰਾਜ ਦੀਆਂ ਨੀਹਾਂ ਪੱਕੀਆਂ ਹੁੰਦੀਆਂ ਹਨ। ਸਿੱਖ, ਮਰਾਠੇ, ਰਾਜਪੂਤ, ਸੰਤ, ਸਾਧੂ, ਸੀਆਂ, ਸੂਫੀ, ਕੁੱਲ ਹਿੰਦੂ ਜਾਤੀ ਤੇਰੀ ਹਕੂਮਤ ਤੋਂ ਦੁਖੀ ਹੈ। ਇਹ ਪ੍ਰਸ਼ਨ ਕਿਸਨੇ ਕਿਸ ਨੂੰ ਤੇ ਕਦੋਂ ਕਹੇ? ਅਸ਼ੋਕ ਤੇ ਅਕਬਰ ਨੇ ਆਪਣੇ ਰਾਜ ਦੀਆਂ ਨੀਹਾਂ ਕਿਵੇਂ ਪੱਕੀਆਂ ਕੀਤੀਆਂ? ਔਰੰਗਜ਼ੇਬ ਦੀ ਹਕੂਮਤ ਤੋਂ ਦੁਖੀ ਕਿਹੜੇ ਲੋਕਾਂ ਦਾ ਜ਼ਿਕਰ ਆਇਆ ਹੈ? ਜਾਂ ਮੈਨੂੰ ਪਹਿਲਾਂ ਹੀ ਸ਼ੱਕ ਸੀ, ਉਹ ਮੇਰੇ ਨਾਲ ਅੱਖ ਨਹੀਂ ਮੇਲ ਸਕਦੇ ਸਕਣਗੇ। ਉਹਨਾਂ ਦੀ ਸ਼ਰਾਫਤ ਦਾ ਝੁੰਗਲ ਮਾਟਾ ਪਾਣ ਪਾਟ ਜੋ ਜਾਣਾ ਹੋਇਆ ਤੇ ਫੇਰ ਵੀ ਮੈਂ ਪਾਣੀ ਰਿੜਕ ਕੇ ਕੀ ਲੈਣਾ। ਨੀਟੂ ਬਾਰੇ ਤੁਸੀਂ ਪੁੱਛ ਲੈਣਾ, ਉਹ ਝੋਲੀ ਪਾਉਂਦੇ ਨੇ ਜਾਂ ਨਹੀਂ। ਪ੍ਰਸ਼ਨ ਨੇ ਜੀ ਇਹਦੇ ਤਿੰਨ, ਇਹ ਸ਼ਬਦ ਕਿਸ ਨੇ ਕਿਸ ਨੂੰ ਕਦੋਂ ਕਹੇ? ਸ਼ਰਨਜੀਤ ਨੂੰ ਬਾਜਪੇ ਤੇ ਕੀ ਸ਼ੱਕ ਸੀ? ਇਹ ਸ਼ਬਦ ਕਿਸ ਇਕਾਂਗੀ ਚੋਂ ਲਏ ਗਏ ਹਨ?
ਤਿੰਨ ਪ੍ਰਸ਼ਨ ਕਰਨੇ ਨੇ, ਤਿੰਨ ਅੰਕ ਦਾ ਹੋਏਗਾ ਪ੍ਰਸ਼ਨ ਨੰਬਰ ਦਸ ਔਰ ਪ੍ਰਸ਼ਨ ਨੰਬਰ ਗਿਆਰਾਂ। ਨਾਵਲ ਹੈ ਜੀ ਇੱਕ ਹੋਰ ਨਵਾਂ ਸਾਲ, ਇਸ ਦੇ ਵਿੱਚੋਂ ਪਾਤਰ ਹੈ, ਪਾਤਰ ਦਿੱਤੇ ਗਏ ਨੇ, ਉਹਨਾਂ ਵਿੱਚੋਂ ਕਿਸੇ ਇੱਕ ਦਾ ਤੁਸੀਂ ਪਾਤਰ ਚਿੱਤਰਨ ਕਰਨਾ ਹੈ ਲਗਭਗ ਡੇਢ ਸੌ ਸ਼ਬਦਾਂ 'ਚ। ਪਾਤਰ ਹੈ ਜੀ ਤਾਰੋ ਜਾਂ ਫੁੰਮਨ, ਇਹਨਾਂ ਦੋਨਾਂ 'ਚੋਂ ਤੁਸੀਂ ਕਿਸੇ ਇੱਕ ਦਾ ਪਾਤਰ ਚਿੱਤਰਨ ਡੇਢ ਸੌ ਸ਼ਬਦਾਂ 'ਚ ਕਰਨਾ ਹੈ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੰਜਾਬੀ ਪੇਪਰ ਏ ਦੇ ਬਾਰੇ ਜਾਣਕਾਰੀ ਦਿੱਤੀ। ਪੇਪਰ ਬਾਰੇ ਤੁਹਾਨੂੰ ਮਹੱਤਵਪੂਰਨ ਪੱਖ ਦੱਸਦਾ। ਪੱਖ ਨੰਬਰ ਇੱਕ, ਤੁਸੀਂ ਜਿਹੜਾ ਆਪਣਾ ਲਿਖਾਈ ਬਹੁਤ ਸੁੰਦਰ ਕਰਨੀ ਹੈ। ਪ੍ਰਸ਼ਨ ਜਿਹੜੇ ਨੇ ਜਦੋਂ ਵੀ ਕਰਨਾ ਹੈ, ਪ੍ਰਸ਼ਨ ਨੰਬਰ ਇੱਕ ਲਿਖ ਕੇ ਉਸਦੇ ਉੱਤਰ ਲਿਖਣਾ ਹੈ। ਉਸ ਤੋਂ ਬਾਅਦ ਦੋ ਲਾਈਨਾਂ ਛੱਡਣੀਆਂ ਨੇ, ਪ੍ਰਸ਼ਨ ਨੰਬਰ ਦੋ ਸ਼ੁਰੂ ਕਰਨਾ ਹੈ, ਫਿਰ ਲਾਈਨਾਂ ਛੱਡ ਕੇ ਪ੍ਰਸ਼ਨ ਨੰਬਰ ਤਿੰਨ, ਇਸੇ ਤਰ੍ਹਾਂ ਗਿਆਰਾਂ ਪ੍ਰਸ਼ਨ ਤੁਸੀਂ ਅਟੈਂਪਟ ਕਰਨੇ ਨੇ। ਪੈਂਹਠ ਨੰਬਰ ਦਾ ਪ੍ਰਸ਼ਨ ਪੱਤਰ ਹੋਏਗਾ ਤੇ ਅੰਕ ਹੋਣਗੇ ਆਪਣੇ ਕੋਲ ਪੈਂਹਠ ਨੰਬਰ ਦਾ, ਸੌਰੀ, ਪ੍ਰਸ਼ਨ ਪੱਤਰ ਹੈ ਤੇ ਕੁੱਲ ਸਮਾਂ ਹੋਏਗਾ ਤਿੰਨ ਘੰਟੇ। ਲਿਖਾਈ ਤੁਸੀਂ ਸਾਫ਼ ਕਰਨੀ ਹੈ। ਸੋ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel Punjabi ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰੋ, ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਜਿਹੜੇ ਪੇਪਰ ਤੋਂ ਇਲਾਵਾ ਤੁਸੀਂ ਹੋਰ ਮੁਕਾਬਲੇ ਦੇ ਐਗਜ਼ਾਮ ਦੇਣੇ ਨੇ, ਉਹਨਾਂ ਦੇ ਲਈ ਜਨਰਲ ਨੌਲੇਜ, ਕਰੰਟ ਅਫੇਅਰ ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਤੁਹਾਨੂੰ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਕਿਰਪਾ ਕਰਕੇ ਮੇਰੇ YouTube channel Punjabi ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।